ਜਿੱਥੇ ਇੱਕ ਪਾਸੇ ਅੰਮ੍ਰਿਤਸਰ ਦੇ ਕਈ ਹਲਕੇ ਹੜਾਂ ਦੀ ਮਾਰ ਚिल ਰਹੇ ਨੇ ਉੱਥੇ ਹੀ ਅੰਮ੍ਰਿਤਸਰ ਦੇ ਬਟਾਲਾ ਰੋਡ ਤੋਂ ਵੱਡੀ ਵਾਅਦਤ ਸਾਹਮਣੇ ਆਈ ਹੈ ਜਿੱਥੇ ਦੋ ਅਣਪਛਾਤੇ ਹਮਲਾਵਰਾਂ ਨੇ ਇੱਕ ਰੈਸਟੋਰੈਂਟ ਦੇ ਮਾਲਕ ਅਸ਼ੋਤੋਸ਼ ਮਹਾਜਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਣਕਾਰੀ ਅਨੁਸਾਰ ਦੋਨੋਂ ਹਮਲਾਵਰ ਮੋਟਰਸਾਈਕਲ ਤੇ ਆਏ ਅਤੇ ਰੈਸਟੋਰੈਂਟ ਦੇ ਅੰਦਰ ਜਾ ਕੇ ਅਸ਼ੋਤੋਸ਼ ਮਹਾਜਨ ਤੋਂ ਪਾਣੀ ਦੀ ਬੋਤਲ ਦੀ ਮੰਗ ਕੀਤੀ ਜਿਵੇਂ ਹੀ ਉਹ ਪਾਣੀ ਦੀ ਬੋਤਲ ਦੇਣ ਲੱਗਾ ਤਾਂ ਹਮਲਾਵਰਾਂ ਨੇ ਉਸਤੇ ਗੋਲੀਆਂ ਚਲਾ ਦਿੱਤੀਆਂ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ 6 ਗੋਲੀਆਂ ਚੋ 3 ਗੋਲੀਆਂ ਰੈਸਟੋਰੈਂਟ ਦੇ ਮਾਲਕ ਦੇ ਲੱਗੀਆਂ ਅਤੇ ਉਸ ਦੀ ਹਸਪਤਾਲ ਜਾਂਦੇ ਸਮੇਂ ਮੌਤ ਹੋ ਗਈ। ਉਦੋਂ ਰੈਸਟੋਰੈਂਟ ਦੇ ਮੁਲਾਜ਼ਮਾਂ ਨੇ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਹਨ। ਅਤੇ ਕਿਹਾ ਹੈ ਕਿ ਉਨ੍ਹਾਂ ਨੇ ਪੁਲਿਸ ਨੂੰ 1 ਘੰਟਾ ਪਹਿਲਾਂ ਹੀ ਸੂਚਿਤ ਕੀਤਾ ਸੀ ਪਰ ਪੁਲਿਸ ਸਮੇਂ ਸਿਰ ਨਹੀਂ ਆਈ। ਮੁਲਾਜ਼ਮਾਂ ਨੇ ਕਿਹਾ ਕਿ ਜੇਕਰ ਪੁਲਿਸ ਸਮੇਂ ਸਿਰ ਕਾਰਵਾਈ ਕਰਦੀ ਤਾਂ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਸਕਦਾ ਸੀ। ਜੀ ਸਰ, ਕੀ ਨਾਮ ਹੈ ਆਪ ਦਾ? ਪਰਮੇਸ਼ਰਾਮ। ਤਾਂ ਕੀ ਤਾਂ कहाँ पे ये दुकान है और क्या हुआ था ये बड़ा बटाल रोड पे दुकान है आ, क्या हुआ यहाँ पे दो बंदे आए एक बंदा उधर मोटरसाइकिल स्टार्ट किए खड़ा था एक अंदर दो बोतल पानी लेने है उधर पानी दो तो गोली काल के मार के चल गए कितने लोग लोग आए थे थे। दो जाने थे मोटरसाइकिल दो जाने थे। दो और और दुकान के अंदर आके गोली गोली मारी। आ गए। एक बंदे था। झगड़ा झगड़ा हुआ हुआ। पहले या कोई नहीं कुछ नहीं कुछ पानी पीछे ही भाई हम काम कर मेरा नाम वतन है ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ ਟਿੱਕੀ ਘਟਨਾ ਤੋਂ ਬਾਅਦ ਇੱਥੇ ਘਟਨਾ 2% ਆਈ ਸੀ ਹਾਂਜੀ ਤੇ 1% ਅੰਦਰ ਆਇਆ ਪਾਣੀ ਲੈਣ ਹਾਂਜੀ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ ਕਿੰਨੀਆਂ ਗੋਲੀਆਂ ਚਲਾਈਆਂ ਹੁੰਦਾ ਵੱਲਾ 6-7 ਗੋਲੀਆਂ 6-10 ਗੋਲੀਆਂ ਤੇ ਆਈ ਸੀ ਕਿੰਨੀਆਂ ਗੋਲੀਆਂ ਮੰਗਿਆ ਸੀ ਕੋਈ ਚੀਜ਼ ਤੇ ਕਿ ਕੋਈ ਪਾਣੀ ਮੰਗ ਰਹੇ تھے ਬਸ ਕਿੰਨੀਆਂ ਗੋਲੀਆਂ ਬੱਤੀਆਂ ਹੁੰਦਾ ਭਾਈ ਜਾਨਾ ਭਾਈ ਜੀ ਪੰਜ ਤਿੰਨ ਗੋਲੀ ਬਜੀ ਹੈ ਭਾਈ ਜੀ ਕਿੰਨੀਆਂ ਚਲਾਈਆਂ ਕਿੰਨੀਆਂ ਗਈਆਂ ਲੱਗਦਾ ਛੇ ਗੋੜੀ ਚਲਾਈ ਗਈ ਹੈ ਫ੍ਰੀਜ ਤੇ ਉੱਤੇ ਵੀ ਗੋਲੀਆਂ ਹਾਂਜੀ ਫ੍ਰੀਜ ਦੇ ਵੀ ਜੀ ਕੁਝ ਕੁਝ ਅੰਦਰ ਬੈਠੇ ਵੀ ਸੀ ਆਪਣੇ ਆਰਡਰ ਵੀ ਲੱਗੇ ਸੀ ਕਸਟਮਰ ਵੀ ਸੀ ਕਿ ਚਲੋ ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ ਕੋਈ ਝਗੜਾ ਹੋਇਆ ਨਹੀਂ ਬਾਜੀ ਦਾ ਝਗੜਾ ਝੂੜਾ ਤਾਂ ਕਿਸੇ ਦਾ ਨਹੀਂ ਹੋਇਆ ਸੀ ਕੋਈ ਕੋਈ ਕਮਕੀ ਵਗੈਰਾ ਆ ਗਈ ਸੀ ਜਾਂ ਕਿਸ ਤਰ੍ਹਾਂ ਨਹੀਂ ਨਹੀਂ ਤਮਕੀ ਧਮਕੀ ਨਹੀਂ ਆਈ ਕਾਰਨ ਕੀ ਕੋਈ ਪਤਾ ਲੱਗਾ ਨਹੀਂ ਕਾਰਨ ਦਾ ਨਹੀਂ ਸਰ ਪਤਾ ਸਾਨੂੰ ਪਰ ਐਕਚੁਅਲੀ ਸਾਨੂੰ ਅਸੀਂ ਤਾਂ ਇਥੇ EMPLOYE ਹੈ ਨਾ ਅਸੀਂ ਕੰਮ ਕਰਦੇ ਹਾਂ ਸਾਨੂੰ ਹਾਂਜੀ ਚੁੱਪ ਚੁੱਪ ਗਏ ਆ ਠੀਕ ਹੈ ਮੋਟਰਸਾਈਕਲ ਤੇ ਆਈ ਸੀ ਹਾਂਜੀ ਬਾਈਕ ਤੇ ਸੀ ਮੌਕੇ ਤੇ ਪੁਲਿਸ ਆਈ ਹੈ ਨਹੀਂ ਮੌਕੇ ਤੇ ਪੁਲਿਸ ਨਹੀਂ ਆਈ ਪ੍ਰਸ਼ਾਸਨ ਘਟੋ ਘਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ ਠੀਕ ਹੈ ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ ਹਾਂਜੀ ਕਮ ਸੇ ਕਮ ਅ ਅੱਧੇ ਘੰਟੇ ਜਾਂ 15 ਮਿੰਟਾਂ ਜਾਂ ਨਹੀਂ ਆਏ ਕੋਈ ਸੀਸੀਟੀਵੀ ਵਗੈਰਾ ਆ ਗਈ ਕੀ ਸੀਸੀਟੀਵੀ ਹੈ ਜੀ ਕਿ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਓਨਸ ਜਿਹੜਾ ਇੱਕ ਬਾਰ ਰੈਸਟੋਰੈਂਟ ਹੈਗਾ ਆ ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ ਇਹ ਜਿਹੜੀ ਹੈਗੀ ਆ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਨਿਗੇ ਆ ਅ ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਉਹਨਾਂ ਤੇ ਫਾਇਰ ਕੀਤੀ ਹੈ ਗਿਆ ਕਿੰਨੇ ਫਾਇਰ ਕੀਤਾ ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ ਪੰਜ ਕੁ ਖੋਲ ਜਿਹੜੇ ਹੈਗੇ ਆ ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫ੍ਰਿਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ ਸਰ ਲੜਕੇ ਦੀ ਕੰਡੀਸ਼ਨ ਕਿਸ ਪਰ ਜਿਸ ਦੇ ਉੱਤੇ ਪਾ ਕੇ ਜੇ ਆ ਮੇਰੇ ਖਿਆਲ ਨਾਲ ਡੈਡ ਹੋ ਗਿਆ ਉਹ ਡੈਡ ਹੋ ਗਿਆ ਜੀ ਪਰ ਪਟਾਲਾ ਰੋਡ ਹੈ ਕਾਫੀ 24 ਆਵਰ ਚੱਲਦਾ ਰਹਿੰਦਾ ਹੈ ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਘਟਨਾ ਵਾਪਰਦੀ ਹੈ ਜੀ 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 ਸਾਡੇ ਦੇ ਤੇ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਚੀ ਸਾਹਿਬ ਦੀ ਕੋਠੀ ਹੈ ਜੀ ਜੀ ਇਹ ਦੇਖੋ ਮੈਟਰ ਤੇ ਸੀਰੀਅਸ ਹੈਗਾ ਹੈਗਾ ਆਪਾਂ ਲੱਗੇ ਹੋਏ ਆ ਸਾਨੂੰ ਕੁਝ ਫੈਕਟ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ ਜਿਹੜਾ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹ ਨੂੰ ਵੀ ਗੱਲ ਕੀਤੀ ਸੀਗੀ ਕਿ ਇਦਾਂ ਇਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰੀਮਾਂ ਨੂੰ ਫੜ ਲਾਂਗੇ ਸਰ ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਰ ਨਹੀਂ ਹੋਇਆ ਦੋਖੋ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਜਿਹੜਾ ਆਸ਼ੋਕਪੁਰ ਮਾਰਜਨ ਜਿਹੜਾ ਕਿ ਡਿਸੀਜ਼ ਡੇਗਾ ਆ ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ ਉਹ ਸਾਨੂੰ ਮਤਲਬ ਮੈਂ ਫੜਲੇ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਣਗੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ ਬਾਕੀ ਆਪਾਂ ਤਪਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਬਈ ਗੱਲ ਮਾਤਰੋਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਕੋਈ ਇਸ ਤਰ੍ਹਾਂ ਦੀ ਚੀਜ਼ ਆ ਨਹੀਂ ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਫਾਇਦਾ ਨਹੀਂ ਨਿਕਲਿਆ ਹੈ ਇੱਕ ਹੀ ਮੁੰਡਾ ਹਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਸਾਨੂੰ ਪਤਾ ਲੱਗਿਆ ਹੈਗਾ ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ। ਇਹੋ ਜੇ ਪ੍ਰਾਈਮ ਮਤਲਬ ਕਿ ਇਹੋ ਜੇ ਥੋੜਾ ਜਿਹਾ ਟਾਈਮ ਹੋਇਆ ਸਾਨੂੰ ਪ੍ਰਤੀਸ਼ਤਾ ਅਜ ਕਰਨ ਦਾ ਟਾਈਮ ਦਊਗਾ ਆਪਾਂ ਕਰ ਦਿੰਦੇ ਆ। ਥੈਂਕ ਯੂ।